ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਦੇ। ਅੱਜ ਅਸੀਂ ਸਣ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਸਣ ਨੂੰ ਸੰਸਕ੍ਰਿਤ ਵਿੱਚ ਝੁਣ, ਝੁਣੀਆਂ ਕਿਹਾ ਜਾਂਦਾ ਹੈ ਔਰ ਹਿੰਦੀ ਭਾਸ਼ਾ ਵਿੱਚ ਸਨ ਕਿਹਾ ਜਾਂਦਾ ਹੈ ਔਰ ਸ਼ਨ ਪੁਸ਼ਪੀ ਕਿਹਾ ਜਾਂਦਾ ਹੈ ਸੰਸਕ੍ਰਿਤ ਵਿੱਚ ਔਰ ਫਾਰਸੀ ਭਾਸ਼ਾ ਵਿੱਚ ਲਾਦਨ ਕਿਹਾ ਜਾਂਦਾ ਹੈ। ਇਹ ਜੋ ਸਨ ਹੋਤੀ ਹੈ, ਬਹੁਤ ਸਾਰੇ ਇਸ ਦੇ ਵਿੱਚ ਗੁਣ ਹੁੰਦੇ ਹੈ ਔਰ ਸ੍ਰੇਸ਼ਟ ਹੁੰਦੀ ਹੈ। ਜਿਸ ਤਰ੍ਹਾਂ ਕਿ ਕਫ, ਬਲਗਮ ਔਰ ਵਾਯੂ ਰੋਗ, ਇਨ ਰੋਗਾਂ ਦਾ ਨਾਸ ਕਰਦੀ ਹੈ ਔਰ ਗਰਮੀ ਦੇ ਰੋਗਾਂ ਦਾ ਵੀ ਨਾਸ ਕਰਦੀ ਹੈ। ਔਰ ਇਹ ਜਿਹੜੀ ਸਣ ਹੁੰਦੀ ਹੈ, ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ, ਰਕਤ ਸੋਧਕ ਹੁੰਦੀ ਹੈ, ਖੂਨ ਸਾਫ਼ ਕਰਨ ਵਾਲੀ ਹੁੰਦੀ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ ਕਰਨ ਵਾਲੀ ਹੁੰਦੀ ਹੈ। ਇਹ ਜਿਹੜੀ ਸਣ ਹੁੰਦੀ ਹੈ, ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ ਔਰ ਜਿਸ ਤਰ੍ਹਾਂ ਕਿ ਪ੍ਰਦਰ ਰੋਗ, ਇਨ ਰੋਗਾਂ ਦਾ ਨਾਸ ਕਰਨ ਵਾਲੀ ਹੁੰਦੀ ਹੈ। ਰਕਤ ਰੋਗ, ਖੂਨ ਖਰਾਬੀ, ਇਨ ਰੋਗਾਂ ਦਾ ਵੀ ਨਾਸ ਕਰਨ ਵਾਲੀ ਹੁੰਦੀ ਹੈ, ਸ੍ਰੇਸ਼ਟ ਹੁੰਦੀ ਹੈ। ਔਰ ਜਿਸ ਤਰ੍ਹਾਂ ਕਿ ਆਯੁਰਵੇਦ 'ਚ ਲਿਖਿਆ ਹੈ ਕਿ ਸਣ ਪੁਸ਼ਪੀ ਰਸੇ ਤਿਕਤਾ ਕਸ਼ਾਇਆ ਕਫਵਾਤ ਜਿਤ ਅਜੀਰਨ ਜਵਰਦੋਸ਼ ਗਨੀ ਵਾਮਨੀ ਰਕਤ ਦੋਸ਼ ਨੁਤ। ਇਹ ਜਿਹੜੀ ਸਣ ਹੁੰਦੀ ਹੈ, ਸ੍ਰੇਸ਼ਟ ਗੁਣਕਾਰੀ ਹੁੰਦੀ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ ਕਰਦੀ ਹੈ। ਸਣ ਪੁਸ਼ਪੀ ਰਸੇ ਤਿਕਤਾ, ਔਰ ਇਸਕਾ ਰਸ ਤਿਕਤ ਹੁੰਦਾ ਹੈ। ਸਣ ਪੁਸ਼ਪੀ ਰਸੇ ਤਿਕਤਾ ਕਸ਼ਾਇਆ, ਛੇਲੀ ਹੁੰਦੀ ਹੈ, ਔਰ ਕਸ਼ਾਇਆ ਕਫਵਾਤ ਜਿਤ, ਔਰ ਜਿਸ ਤਰ੍ਹਾਂ ਕਫ, ਬਲਗਮ ਔਰ ਵਾਯੂ ਰੋਗ ਦਾ ਨਾਸ ਕਰਨ ਵਾਲੀ ਹੁੰਦੀ ਹੈ। ਕਫਵਾਤ ਜਿਤ ਅਜੀਰਨ ਜਬਰਦੋਸ਼ ਗਨੀ, ਅਜੀਰਨ, ਬੇਹਜਮੀ ਔਰ ਜ਼ਬਰਦੋਸ਼ ਬੁਖਾਰ, ਇਨ ਰੋਗਾਂ ਦਾ ਨਾਸ ਕਰਦੀ ਹੈ। ਅਜੀਰਨ ਜਬਰ ਦੋਸ਼ ਗਨੀ ਵਾਮਨੀ ਰਕਤ ਦੋਸ਼ ਨੁਤ, ਔਰ ਵਮਨ ਉਲਟੀ ਕਰ ਸਕਦੀ ਹੁੰਦੀ ਹੈ ਔਰ ਰਕਤ ਦੋਸ਼ ਨੁਤ ਔਰ ਖੂਨ ਖਰਾਬੀ, ਇਨ ਰੋਗਾਂ ਦਾ ਨਾਸ ਕਰਨ ਵਾਲੀ ਹੁੰਦੀ ਹੈ। ਇਹ ਜਿਹੜੀ ਸਣ ਹੁੰਦੀ ਹੈ, ਸ੍ਰੇਸ਼ਟ ਗੁਣਕਾਰੀ ਹੁੰਦੀ ਹੈ ਔਰ ਵਾਯੂ ਰੋਗ ਦਾ, ਕਫ ਬਲਗਮ ਦਾ ਨਾਸ ਕਰਨ ਵਾਲੀ ਹੁੰਦੀ ਹੈ ਔਰ ਕੁਛ ਕੁਛ ਗਰਮੀ ਦੇ ਰੋਗਾਂ ਦਾ ਵੀ ਨਾਸ ਕਰਨ ਵਾਲੀ ਹੁੰਦੀ ਹੈ।
ਔਰ ਸ੍ਰੇਸ਼ਟ ਹੁੰਦੀ ਹੈ। ਜਿਸ ਤਰ੍ਹਾਂ ਕਿ ਇਹ ਜਿਹੜੀ ਸਣ ਹੁੰਦੀ ਹੈ, ਸ੍ਰੇਸ਼ਟ ਹੁੰਦੀ ਹੈ ਔਰ ਇਹਦੇ ਫਲ ਲੰਬੇ ਹੁੰਦੇ ਹੈ ਔਰ ਫੁੱਲ ਪੀਲੇ ਰੰਗ ਦੇ ਹੁੰਦੇ ਆ। ਔਰ ਇਹ ਜਿਹੜੀ ਸਣ ਹੈ, ਜਿਸ ਤਰ੍ਹਾਂ ਕਿ ਇਸ ਦੇ ਜਾਂ ਇਸ ਦਾ ਛਿਲਕਾ ਲਾਹ ਕੇ ਲੋਕ ਰੱਸੀ ਵੱਟਦੇ ਆ ਔਰ ਰੱਸਾ ਬਣਾਉਂਦੇ ਆ, ਔਰ ਬਹੁਤ ਸਾਰੇ ਖੇਤਰਾਂ ਵਿੱਚ ਇਸ ਦੀ ਖੇਤੀ ਹੁੰਦੀ ਹੈ ਔਰ ਇਹ ਰੱਸੇ ਵੱਟਣ ਦਾ ਕੰਮ ਦਿੰਦੀ ਹੈ। ਔਰ ਇਹਦੇ ਫਲਾਂ ਨੂੰ, ਬੀਜਾਂ ਨੂੰ ਚੁਣਚੁਣੀਆਂ ਕਿਹਾ ਜਾਂਦਾ ਹੈ, ਕਿਉਂਕਿ ਛਣਕਦੇ ਹੁੰਦੇ ਆ। ਔਰ ਫਲ ਜਿਸ ਤਰ੍ਹਾਂ ਕਿ ਵਾਯੂ ਰੋਗ, ਗਰਮੀ, ਪਰਦਰ ਰੋਗ, ਇਨ ਰੋਗਾਂ ਦਾ ਨਾਸ਼ ਕਰਦੀ ਹੈ ਔਰ ਰਕਤ ਸੋਧਕ ਹੁੰਦੀ ਹੈ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ 8559961130, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। जो मनुष्य वैद विद्वान नहीं है और इसका प्रयोग ना करे।